ਵੀ ਚਲੋ, ਪਿਛਲੇ ਸਾਲ ਵੀ ਸਾਡੀ ਇਤਿਹਾਸਕ ਜਿੱਤ ਹੋਈ ਸੀਗੀ ਤੇ ਅਸੀਂ ਪਿਛਲੇ ਸਾਲ ਪ੍ਰਮੋਦ ਤੋਂ ਹੀ ਪ੍ਰਮਾਤਮਾ ਅਗਾੜੀ ਅਰਦਾਸ ਬੇਨਤੀਆਂ ਕਰਦੇ ਵੀ ਮਹਾਰਾਜ ਪ੍ਰਮਾਤਮਾ ਕਿਰਪਾ ਕਰ ਐਤਕੀ ਸਾਡੇ ਮੈਡਲ ਦਾ ਰੰਗ ਚੇਂਜ ਹੋਵੇ।
ਕਿਸ ਤਰ੍ਹਾਂ ਦਾ ਹੋਵੇ?
ਗੋਲਡ। ਅਸੀਂ ਤੇ ਗੋਲਡ ਦੀ ਉਡੀਕ ਲਾ ਕੇ ਬੈਠੇ ਆ ਵੀ ਪ੍ਰਮਾਤਮਾ ਕਿਰਪਾ ਕਰ। ਜਿਸ ਜਿਸ ਹਿਸਾਬ ਨਾਲ ਸਾਡੀ ਟੀਮ ਐਤਕੀ ਸੈੱਟ ਹੈਗੀ ਤੇ ਚਲੋ ਪਿਛਲੇ ਮੈਚ ਜਿੰਨੇ ਵੀ ਇਹਨਾਂ ਨੇ ਖੇਡੇ ਆ, ਬਹੁਤ ਸੋਹਣੇ ਖੇਡੇ ਹੈਗੇ, ਬੜਾ ਟਫ ਮੁਕਾਬਲੇ ਸੀ ਸਾਰੇ। ਚਲੋ ਆਸਟ੍ਰੇਲੀਆ ਨੂੰ ਅਸੀਂ 1952 ਤੋਂ ਬਾਅਦ, 1972 ਤੋਂ ਬਾਅਦ, ਅੱਜ 52 ਸਾਲਾਂ ਬਾਅਦ ਅਸੀਂ ਆਸਟ੍ਰੇਲੀਆ ਤੋਂ ਜਿੱਤੇ ਹੈਗੇ। ਚਲੋ ਬਹੁਤ ਸੋਹਣਾ ਮੈਚ ਆ। ਉੱਦਣ ਹੀ ਅਸੀਂ ਤੇ ਮੈਡਲ ਦੀ ਉਮੀਦ ਬੰਨ੍ਹ ਲਈ ਹੈ ਵੀ ਜੇ ਅਸੀਂ ਆਸਟ੍ਰੇਲੀਆ ਤੋਂ ਜਿੱਤ ਗਏ, ਸਾਡਾ ਮੈਡਲ ਪੱਕਾ। ਚਲੋ ਅੱਜ ਗ੍ਰੇਟ ਬ੍ਰਿਟਨ ਦੇ ਨਾਲ ਸਾਡਾ ਮੈਚ ਸੀਗਾ ਆਸਟ੍ਰੇਲੀਆ ਦਾ, ਆਪਣੇ ਇੰਡੀਆ ਦਾ, ਤੇ ਬਹੁਤ ਸੋਹਣਾ ਖੇਡੇ ਆ ਸਾਰੇ। ਚਲੋ ਭਾਵੇਂ ਸਾਡੇ ਇੱਕ ਪਲੇਅਰ ਨੂੰ ਕਾਰਡ ਹੋ ਗਿਆ ਸੀਗਾ, 10 ਪਲੇਅਰਾਂ ਦੇ ਨਾਲ ਵੀ ਸਾਡੀ ਟੀਮ ਖੇਡੀ ਆ, ਪਰ ਫੇਰ ਵੀ ਅਸੀਂ ਜਿੱਤ ਹਾਸਲ ਕੀਤੀ ਹੈ। ਚਲੋ ਸਾਡਾ ਮੈਚ 1-1 ਦੇ ਨਾਲ ਡਰਾ ਹੋਇਆ ਵਗਾ, ਉਸ ਤੋਂ ਬਾਅਦ ਅਸੀਂ ਸਟ੍ਰੋਕਾਂ ਨਾਲ ਜਿੱਤੇ ਆਂਗੇ, ਸਾਡੀ 4-2 ਦੀ ਜਿੱਤ ਹੈਗੀ, ਬੜੀ ਖੁਸ਼ੀ
ਹੁਣ ਗੱਲ ਹੋਈ ਉਹਦੀ ਜਦੋਂ ਮੈਚ ਜਿੱਤਣ ਤੋਂ ਬਾਅਦ?
ਨਹੀਂ, ਮੈਚ ਜਿੱਤਣ ਤੋਂ ਬਾਅਦ ਦੇ ਵਿੱਚ ਅਜੇ ਗੱਲ ਨਹੀਂ ਹੋਈ, ਕਿਉਂ ਅਜੇ ਉਹਨਾਂ ਕੋਲ ਸਮਾਂ ਹੀ ਨਹੀਂ ਹੋਣਾ। ਉਸ ਤੋਂ ਸ਼ਾਮ ਨੂੰ ਅਸੀਂ ਗੱਲ ਕਰਾਂਗੇ, ਉਹਨੂੰ ਸ਼ਾਮ ਨੂੰ ਸਾਡਾ
ਕੀ ਗੱਲ ਕਰੋਗੇ, ਕੀ ਉਹਨੂੰ ਬੈਕਅਪ ਕੀ ਦੋਗੇ?
ਅਸੀਂ ਵਧਾਈ ਦਿਆਂਗੇ, ਹੌਸਲੇ ਬੁਲੰਦ ਕਰਾਂਗੇ ਉਹਨਾਂ ਦੇ ਵੀ ਤਗੜੇ ਹੋ ਜਾਓ, ਗੋਲਡ ਮੈਡਲ ਲੈ ਕੇ ਆਉਣਾ ਹੋਗਾ।
ਕੀ ਲੱਗਦਾ ਐਤਕੀ 44 ਸਾਲਾਂ ਬਾਅਦ ਭਾਰਤ ਨੂੰ ਗੋਲਡ ਮੈਡਲ ਮਿਲੇਗਾ?
ਹਾਂ।
ਟੀਮ ਦੀ ਪਰਫਾਰਮੈਂਸ ਹੈ।
ਜਿਸ